Miri piri de Malik ਧੰਨ ਧੰਨ ਸ਼੍ਰੀ Guru Hargobind Sahib ji ਜਦੋਂ ਸ਼੍ਰੀ ਹਰਗੋਬਿੰਦਪੁਰ ਦੀ ਜੰਗ ਉਪਰੰਤ ਗੁਰੂ ਜੀ ਜਾਣ ਗਏ ਸਨ ਕਿ ਜੰਗਾਂ ਦਾ ਸਿਲਸਿਲਾ ਜਾਰੀ ਰਹਿਣਾ ਹੈ, ਸੋ ਐਸੀ ਥਾਂ ਜ਼ਰੂਰ ਉਸਾਰ ਲੈਣੀ ਚਾਹੀਦੀ ਹੈ ਕਿ ਧਰਮ ਪ੍ਰਚਾਰ ਦੇ ਕੰਮਾਂ ਵਿੱਚ ਵਿਘਨ ਨਾ ਪਵੇ। ਬਾਬਾ ਗੁਰਦਿੱਤਾ ਜੀ ਨੂੰ ਕੀਰਤਪੁਰ ਉਸਾਰਨ ਦਾ ਹੁਕਮ ਦਿੱਤਾ। ਕੀਰਤਪੁਰ ਗੁਰੂ ਨਾਨਕ ਦੇਵ ਜੀ ਇੱਕ ਪੀਂਝੇ ਦੇ ਘਰ ਪ੍ਰਸ਼ਾਦ ਛਕ ਆਏ ਸਨ। ਉੱਥੇ ਹੀ ਬੁੱਢਣ ਸ਼ਾਹ ਨੂੰ ਮਿਲੇ ਤਾਂ ਉਸ ਨੇ ਦੁੱਧ ਪੀਣ ਲਈ ਬੇਨਤੀ ਕੀਤੀ। ਮਹਾਰਾਜ ਨੇ ਕਿਹਾ ਕਿ ਹੁਣੇ ਹੀ ਪ੍ਰਸ਼ਾਦ ਛਕ ਕੇ ਆਏ ਹਾਂ, ਛੇਵੇਂ ਜਾਮੇ ਸਮੇਂ ਆਪੇ ਆ ਮੰਗਾਂਗੇ। ਬਾਬਾ ਗੁਰਦਿੱਤਾ ਜੀ ਦਾ ਮੂੰਹ ਮੁਹਾਂਦਰਾ ਗੁਰੂ ਨਾਨਕ ਦੇਵ ਜੀ ਨਾਲ ਮਿਲਦਾ ਸੀ। ਗੁਰ ਗੁਰਦਿੱਤਾ ਜੀ ਨੂੰ ਗੁਰੂ ਹਰਗੋਬਿੰਦ ਜੀ ਨੇ ਬੁੱਢਣ ਸ਼ਾਹ ਬਾਰੇ ਗੁਰੂ ਨਾਨਕ ਦੇਵ ਜੀ ਦੇ ਕਹੇ ਵਾਕ ਦੱਸ ਦਿੱਤੇ ਸਨ। ਬਾਬਾ ਜੀ ਨੇ ਆਉਂਦਿਆਂ ਹੀ ਬੁੱਢਣ ਜੀ ਨੂੰ ਕਿਹਾ, ਦੁੱਧ ਮਮ ਦੀਜੈ। ਬੁੱਢਣ ਸ਼ਾਹ ਦੀ ਖੁਸ਼ੀ ਥੰਮੀ ਨਹੀਂ ਸੀ ਜਾਂਦੀ। ਕੀਰਤਪੁਰ ਵਸਾਉਣ ਹਿੱਤ ਮੋੜੀ ਵੀ ਬਾਬਾ ਜੀ ਨੇ ਗੱਡ ਦਿੱਤੀ ਸੀ। ਦਿਨਾਂ ਵਿੱਚ ਹੀ ਕੀਰਤਪੁਰ ਵਸ ਗਿਆ। ਗੁਰੂ ਜੀ ਦੇ ਰਹਿਣ ਲਈ ਸੀਸ ਮਹਿਲ ਵੀ ਬਣ ਗਿਆ, ਬਾਗ ਵੀ ਲੱਗ ਗਏ, ਧਰਮਸ਼ਾਲਾ ਵੀ ਉਸਰ ਗਈ। ਗੁਰੂ ਹਰਿ ਰਾਏ ਜੀ ਦਾ ਪ੍ਰਕਾਸ਼ ਜਨਵਰੀ ਸੋਲਾਂ, ਸੋਲਾਂ ਸੌ ਤੀਹ ਈਸਵੀ ਨੂੰ ਕੀਰਤਪੁਰ ਵਿਖੇ ਹੀ ਬਾਬਾ ਗੁਰਦਿੱਤਾ ਜੀ ਦੇ ਘਰ ਮਾਤਾ ਰੂਪ ਕੌਰ ਜੀ ਦੀ ਕੁੱਖੋਂ ਹੋਇਆ ਸੀ। ਗੁਰੂ ਹਰਗੋਬਿੰਦ ਜੀ ਖ਼ਬਰ ਸੁਣ ਕੀਰਤਪੁਰ ਆਏ ਤੇ ਬਚਨ ਕੀਤਾ, ਵੱਡੀ ਚੀਜ਼ ਦਾ ਗਾਹਕ ਆਇਆ ਹੈ। ਚੌਥੀ ਜੰਗ ਬਾਅਦ ਗੁਰੂ ਜੀ ਨੇ ਵੀ ਆਪਣਾ ਪੱਕਾ ਵਸੇਵਾ ਕੀਰਤਪੁਰ ਹੀ ਕਰ ਲਿਆ। ਰਾਹ ਵਿੱਚ ਸ਼ਾਹੀ ਫੌਜਾਂ ਨਾਲ ਇੱਕ ਝੜਪ ਫਗਵਾੜੇ ਨੇੜੇ ਪਲਾਹੀ ਸਾਹਿਬ ਹੋਈ। ਦੋਖੀਆਂ ਨੂੰ ਮੂੰਹ ਦੀ ਖਾਣੀ ਪਈ। ਉੱਥੋਂ ਬੰਗਾ ਤੇ ਸਤਲੁਜ ਪਾਰ ਕਰਕੇ ਜਦ ਸੁਹਾਵਣੀ ਦੂਨ ਦੇਖੀ ਤਾਂ ਬੜੇ ਪ੍ਰਸੰਨ ਹੋਏ ਅਤੇ ਘੋੜੇ ਤੋਂ ਉਤਰ ਸਿਰ ਨਿਵਾਇਆ। ਪੁੱਛਣ ਤੇ ਦੱਸਿਆ ਕਿ ਦਸਵੇਂ ਜਾਮੇ ਇਸ ਦੀ ਮਹਾਨਤਾ ਦਾ ਗਿਆਨ ਜਗਤ ਨੂੰ ਹੋਵੇਗਾ। ਪਿੱਛੋਂ ਉੱਥੇ ਹੀ ਅਨੰਦਪੁਰ ਸਾਹਿਬ ਤੇ ਕੇਸਗੜ੍ਹ ਉਸਾਰਿਆ ਤੇ ਖਾਲਸਾ ਸਾਜਿਆ ਗਿਆ।
ਗੁਲਬਾਗ ਨਾਂ ਦਾ ਘੋੜਾ ਉੱਥੇ ਹੀ ਇੱਕ ਚਸ਼ਮੇ ਵਿੱਚੋਂ ਪਾਣੀ ਪੀਣ ਨਾਲ ਚੜ੍ਹਾਈ ਕਰ ਗਿਆ। ਕੀਰਤਪੁਰ ਮਹਾਰਾਜ ਨੇ ਸ਼ੀਸ਼ ਮਹਿਲ ਟਿਕਾਣਾ ਕੀਤਾ। ਬੁੱਢਣ ਸ਼ਾਹ ਦੀ ਸ਼ਰਧਾ ਪੂਰਨ ਲਈ ਉਸ ਪਾਸ ਪੁੱਜੇ। ਉਸ ਦੀ ਖਾਹਿਸ਼ ਸੀ ਕਿ ਜਦ ਉਹ ਪ੍ਰਾਣ ਤਿਆਗੇ ਤਾਂ ਗੁਰੂ ਜੀ ਪਾਸ ਹੋਣ। ਚਰਨਾਂ 'ਤੇ ਸਿਰ ਰੱਖ ਕੇ ਹੀ ਉਸ ਦੇ ਪ੍ਰਾਣ ਪੰਖੇਰੂ ਹੋ ਗਏ। ਕੀਰਤਪੁਰ ਹੀ ਬਾਬਾ ਸ੍ਰੀ ਚੰਦ ਦਰਸ਼ਨ ਕਰਨ ਲਈ ਆਏ। ਗੁਰੂ ਜੀ ਨੇ ਅਥਾਹ ਆਦਰ ਦਿੱਤਾ। ਜਦ ਉਹਨਾਂ ਕਿਹਾ ਕਿ ਪੁੱਤਰਾਂ ਵਿੱਚੋਂ ਉਸ ਦੀ ਸੇਵਾ ਲਈ ਕੋਈ ਹੈ, ਤਾਂ ਗੁਰੂ ਜੀ ਨੇ ਫਰਮਾਇਆ, ਸਾਰੇ ਹੀ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹਨ। ਬਾਬਾ ਗੁਰਦਿੱਤਾ ਜੀ ਵੱਲ ਵੇਖ ਉਹਨਾਂ ਕਿਹਾ, ਅਸੀਂ ਆਪਣਾ ਸੌ ਸਾਲ ਦਾ ਕਮਾਇਆ ਤਪ ਇਹਨਾਂ ਨੂੰ ਬਖਸ਼ਦੇ ਹਾਂ। ਗੁਰੂ ਨਾਨਕ ਦੇਵ ਜੀ ਦੀ ਗੁਰਿਆਈ ਤਾਂ ਅੱਗੇ ਹੀ ਆਪ ਪਾਸ ਸੀ, ਹੁਣ ਆਪਣਾ ਤਪ ਵੀ ਤੁਹਾਡੇ ਬੇਟੇ ਦੀ ਝੋਲੀ ਪਾਉਂਦੇ ਹਾਂ। ਬਾਬਾ ਗੁਰਦਿੱਤਾ ਜੀ ਨੇ ਪ੍ਰਚਾਰ ਦੇ ਕੰਮ ਨੂੰ ਨਵੇਂ ਸਿਰਿਓਂ ਤਰਤੀਬ ਦਿੱਤੀ। ਭਾਈ ਅਲਮਸਤ, ਭਾਈ ਫੂਲ, ਭਾਈ ਬਾਲੂ ਹਸਨੇ ਤੇ ਭਾਈ ਗੋਂਦਾ ਨੇ ਸਿੱਖੀ ਦੇਸ਼ ਦੇ ਕੋਨੇ-ਕੋਨੇ ਤੱਕ ਪਹੁੰਚਾਈ। ਭਾਈ ਬਿਧੀ ਚੰਦ ਵੀ ਪ੍ਰਚਾਰ ਹਿੱਤ ਬੰਗਲਾਦੇਸ਼ ਤੱਕ ਗਏ। ਬਾਬਾ ਗੁਰਦਿੱਤਾ ਜੀ ਵੀ ਬਾਬਾ ਅਟੱਲ ਜੀ ਵਾਂਗ ਕਰਾਮਾਤ ਵਿਖਾ ਬੈਠੇ ਤਾਂ ਗੁਰੂ ਜੀ ਨੇ ਕਿਹਾ, ਤੁਹਾਡੇ ਕੋਲੋਂ ਬਲ ਸਹਾਰਿਆ ਨਹੀਂ ਗਿਆ। ਬਾਬਾ ਗੁਰਦਿੱਤਾ ਜੀ ਨੇ ਆਪਣੇ ਪ੍ਰਾਣ ਚੜ੍ਹਾ ਲਏ ਅਤੇ ਅਕਾਲ ਚਲਾਣਾ ਕਰ ਗਏ। ਗੁਰੂ ਹਰਗੋਬਿੰਦ ਜੀ ਦੇਖ ਰਹੇ ਸਨ ਕਿ ਆਪਣੇ ਪਿਤਾ ਦੇ ਗੁਜ਼ਰਨ ਵੇਲੇ ਵੀ ਧੀਰਮੱਲ ਕੀਰਤਪੁਰ ਨਹੀਂ ਆਇਆ, ਸਗੋਂ ਸਾਜ਼ਿਸ਼ਾਂ ਕਰਨ ਲੱਗ ਪਿਆ। ਗੁਰੂ ਹਰ ਰਾਏ ਜੀ ਛੇਵੇਂ ਪਾਤਸ਼ਾਹ ਦੀ ਦੇਖ ਰੇਖ ਵਿੱਚ ਪ੍ਰਵਾਨ ਚੜ੍ਹ ਰਹੇ ਸਨ। ਇੱਕ ਵਾਰੀ ਗੁਰੂ ਹਰ ਰਾਏ ਜੀ ਦੇ ਜਾਮੇ ਨਾਲ ਅੜ ਫੁੱਲ ਟਾਹਣੀ ਨਾਲੋਂ ਟੁੱਟ ਕੇ ਭੁੰਜੇ ਡਿੱਗ ਪਿਆ ਤੇ ਫਿਰ ਪੈਰਾਂ ਹੇਠ ਮਸਲਿਆ ਵੀ ਗਿਆ। ਤਾਂ ਆਪ ਜੀ ਦੇ ਪੋਤਰੇ ਹਰ ਰਾਏ ਜੀ ਨੇ ਪੱਲੇ ਬੰਨ੍ਹੀ ਕੇ ਗੁਰੂ ਰੂਪ ਹੀ ਹੋ ਗਏ।
ਆਪਣੇ ਸਭ ਤੋਂ ਛੋਟੇ ਬੇਟੇ ਗੁਰੂ ਤੇਗ ਬਹਾਦਰ ਜੀ ਨੂੰ ਆਪ ਜੀ ਨੇ ਬਕਾਲਾ ਜਾਣ ਤੇ ਟਿਕਣ ਲਈ ਹੁਕਮ ਕੀਤਾ। ਅਸੀਸ ਦਿੱਤੀ ਕਿ ਸਮਾਂ ਆਉਣ ਤੇ ਸਿਮਰਨ ਨੂੰ ਫਲ ਲੱਗੇਗਾ। ਗੁਰੂ ਹਰ ਰਾਏ ਜੀ ਨੂੰ ਸਭ ਪੱਖੋਂ ਸੰਪੂਰਨ ਜਾਣ ਗੁਰਗੱਦੀ ਦੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਅਤੇ ਸੰਗਤਾਂ ਨੂੰ ਕਿਹਾ, ਜਿਵੇਂ ਇਹਨਾਂ ਬਚਨ ਨੂੰ ਪਾਲਿਆ ਹੈ, ਕੋਮਲ ਚਿੱਤ ਹਨ, ਨਿਰਮਲ ਹੋ ਵਿਚਰਦੇ ਹਨ, ਸਦਾ ਲੋੜਵੰਦ ਅਤੇ ਹਰ ਇੱਕ ਦੀ ਪੁੱਜ ਕੇ ਸੇਵਾ ਕਰਦੇ ਹਨ, ਇੱਥੋਂ ਤੱਕ ਕਿ ਪਸ਼ੂ ਪੰਛੀ ਤੱਕ ਦੀ ਸੰਭਾਲ ਕਰਦੇ ਹਨ। ਐਸਾ ਕੋਈ ਹੋਰ ਨਹੀਂ ਡਿੱਠਾ। ਹੁਣ ਇਹਨਾਂ ਨੂੰ ਮੇਰਾ ਰੂਪ ਜਾਣਨਾ। ਗੁਰਗੱਦੀ ਦੀ ਜ਼ਿੰਮੇਵਾਰੀ ਦੇ ਕੇ ਗੁਰੂ ਹਰਗੋਬਿੰਦ ਜੀ ਨੇ ਆਪਣਾ ਟਿਕਾਣਾ ਨਦੀ ਕਿਨਾਰੇ ਪਾਤਾਲਪੁਰੀ ਕਰ ਲਿਆ। ਕੇਸਰੀ ਬਾਣਾ ਪਹਿਨ ਲਿਆ। ਜ਼ਿਆਦਾ ਸਮਾਂ ਕੀਰਤਨ ਸੁਣਨ, ਸਿਮਰਨ ਕਰਨ ਅਤੇ ਨਾਮ ਜਪਣ ਵਿੱਚ ਹੀ ਗੁਜ਼ਾਰਦੇ। ਆਪ ਜੀ ਦੀ ਸੋਭਾ ਸੁਣ ਕੇ ਸਮੇਂ ਦੇ ਪ੍ਰਸਿੱਧ ਫਕੀਰ ਦਰਸ਼ਨਾਂ ਨੂੰ ਆਉਂਦੇ ਅਤੇ ਜੀਵਨ ਦਾ ਮਨੋਰਥ ਪਾਉਂਦੇ।